ਦੇਣ ਨੂੰ ਬੰਦਾ ਨਹੀਂ ਜੀ, ਟਿਕਟ ਲੈਣ ਨੂੰ ਬੰਦਾ ਨਹੀਂ ਆ ਰਿਹਾ ਇਹਨਾਂ ਕੋਲੇ। ਮੇਰੇ 32 ਦੰਦ ਨੇ, ਉਹ ਮੇਰੇ ਮੂੰਹ ਚੋਂ ਕੋਈ ਗੱਲ ਨਿਕਲ ਜਾਂਦੀ ਹੈ ਨਾ, ਸਹੁੰ ਲੱਗੇ ਮੈਨੂੰ ਤਾਂ ਮੇਰੀ ਮਾਂ ਵੀ ਕਹਿੰਦੀ ਹੁੰਦੀ ਹੈ, "ਉਹ ਤਾਂ ਸੋਚ ਕੇ ਬੋਲਿਆ ਕਰ, ਕਿਤੇ ਤੇਰੀਆਂ ਗੱਲਾਂ ਪੂਰੀਆਂ ਹੋ ਜਾਂਦੀਆਂ ਨੇ।" ਮੈਂ ਕਿਤੇ ਕਹਿ ਬੈਠਾ 2019 ਚ ਜਦੋਂ ਵੋਟਾਂ ਸੀ, ਮੈਨੂੰ ਪੱਤਰਕਾਰ ਕਹਿੰਦੇ, "ਅਕਾਲੀ ਦਲ ਦਾ ਕੀ ਬਣੂ?" ਮੈਂ ਕਿਹਾ 1920 ਚ ਸ਼ੁਰੂ, 2019 ਚ ਖਤਮ, 99 ਸਾਲਾਂ ਲੀਜ਼ ਸੀ, ਮੈਂ ਕਿਹਾ ਖਤਮ ਹੋਣ ਲੱਗੀ ਹੈ ਬਸ, ਹੋ ਗਿਆ ਖਤਮ। ਹੁਣ ਬਣਦਾ ਹੈ, ਹੁਣ ਬਣਦਾ ਹੈ, ਹਾਂ। ਦੋ ਵੀ ਬਣਦੇ ਆ, ਹੁਣ ਤਾਂ ਦੋ ਵੀ ਬਣਦੇ, ਮਨਜ਼ੂਰ ਹੈ ਇਹਨਾਂ ਨੂੰ। ਲੈ ਹੁਣ ਇੱਕ ਅੱਜ ਝਬਾਲ ਵਾਲਿਓ, ਮੈਂ ਤੁਹਾਡੇ ਕੋਲ ਹੋਰ ਗੱਲ ਕਹਿਣ ਚੱਲਿਆ, ਇਹ ਵੀ ਨੋਟ ਕਰ ਲਿਓ। 2027 ਚ ਆਹ ਹਾਲਤ ਹੋ ਜਾਣੀ ਅਕਾਲੀ ਦਲ ਦੀ ਵੀ ਸਬਜ਼ੀ ਵਾਲਿਆਂ ਵਾਂਗੂ ਨਾ ਸਾਈਕਲ ਲੈ ਕੇ ਟਿਕਟਾਂ ਵੇਚਣ ਦਾ ਹੋਕਾ ਦਿਆ ਕਰਨਗੇ। ਤਰਨ ਤਾਰਨ ਪੱਟੀ ਤੋਂ ਟਿਕਟ ਲੈ ਲਓ, ਅਕਾਲੀ ਦਲ ਦੀ ਟਿਕਟ ਸਸਤੀ, ਟਿਕਟ ਲੈ ਲਓ। ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟ ਕੀਤੀ, ਭਾਈ ਸਮੂਹ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ, ਅਕਾਲੀ ਦਲ ਵਾਲੇ ਟਿਕਟਾਂ ਲਈ ਫਿਰਦੇ ਨੇ, ਜਵਾਕਾਂ ਨੂੰ ਵੀ ਅੰਦਰ ਰੱਖੋ, ਕੁੰਡੇ ਜਿੰਦੇ ਲਾ ਲਓ ਭਾਈ, ਜੇ ਕੋਈ ਸ਼ੱਕੀ ਕਾਗਜ਼ ਸਿੱਟ ਕੇ ਜਾਣ, ਪੰਚਾਇਤ ਨੂੰ ਦਿਖਾਓ, ਪਿੰਡ ਦੀ ਬੇਇੱਜ਼ਤੀ ਹੋ ਜੂ ਵੀ ਟਿਕਟ ਲੈ ਗਿਆ ਇਸ ਪਿੰਡ ਵਾਲੇ। ਆਹ ਹਾਲਤ ਹੋਊ ਇਹਨਾਂ ਦੀ, ਲਿਖ ਲਿਓ। ਅਗਲਾ ਕਹਿੰਦਾ ਬੇਇੱਜ਼ਤੀ ਕਰਾਉਣੀ ਹੈ ਨਾ ਟਿਕਟ ਲੈ ਕੇ ਯਾਰ, ਲੋਕਾਂ ਨੂੰ ਕਿਹੜੇ ਮੂੰਹ ਨਾਲ ਵੋਟਾਂ ਮੰਗਣ ਜਾਵਾਂਗੇ ਲੋਕਾਂ ਕੋਲੇ? ਆਹ ਹਾਲਤ ਕੀਤੀ ਇਹਨਾਂ ਨੇ। ਹੈਂ? ਕੋਈ ਨਹੀਂ ਮੰਗਦਾ ਜੀ ਇਹਨੇ ਟਿਕਟ। ਸਾਡੇ ਵਾਲੇ ਪਾਸੇ ਤਾਂ ਲੋਕ ਜਿੰਦੇ ਲਾ ਕੇ ਥੱਲੇ ਬਿਰਲ ਜਿਹੜੀ ਰਹਿੰਦੀ ਹੈ ਨਾ ਬਿਰਲ ਗੇਟਾਂ ਦੇ, ਉਹਦੇ 'ਚ ਵੀ ਕੱਪੜਾ ਫਸਾਉਂਦੇ ਨੇ ਵੀ ਥੱਲੋਂ ਦੀ ਨਾ ਟਿਕਟ ਸਿੱਟ ਜਾਣ ਕਿਤੇ ਆਏਂ। ਇਹ ਕੌਣ ਸਜ਼ਾ ਦੇ ਰਿਹਾ ਹੈ? ਇਹ ਤਹਾਂ ਵਾਲਾ ਸਜ਼ਾ ਦੇ ਰਿਹਾ ਹੈ। ਇਹਨਾਂ ਨੇ ਧੋਖੇ ਕੀਤੇ ਆ ਗੁਰੂ ਮਹਾਰਾਜ ਨਾਲ। ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਉਹ ਰੱਬ ਜਦੋਂ ਮਾਰਦਾ, ਮੱਤ ਮਾਰਦਾ। ਮੱਤ ਵੱਜੀ ਇਹਨਾਂ ਦੀ, ਇਹਨਾਂ ਦੀ ਮੱਤ ਵੱਜੀ ਹੈ। ਮੈਂ ਤਾਂ ਫਰੋਲ ਦੂੰ ਇਹਨਾਂ ਦੇ ਪੋਤੜੇ। ਸਾਡੇ ਨਾਲ, ਸਾਡੇ ਵੱਲ ਪੰਗੇ ਲੈਂਦੇ ਆ। ਅਸੀਂ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਨ ਵਾਲੇ ਬੰਦੇ। ਆ ਜਾਓ ਹੁਣ ਕਾਂਗਰਸ ਤੇ ਆ ਜਾਂਦੇ ਆ। ਐਡੇ ਵੱਡੇ ਠੱਗ ਨੇ ਇਹ, ਉਹ ਕਾਂਗਰਸ ਵਾਲੇ। ਦਰਖਤ ਤੇ ਕਾਂਗਰਸ ਲਿਖ ਦੋ, 2 ਮਹੀਨੇ ਬਾਅਦ ਆਪੇ ਹੀ ਸੁੱਕ ਜਾਂਦਾ ਉਹ। ਆਪਾਂ ਤਾਂ ਫੇਰ ਬੰਦੇ ਆ ਯਾਰ।